ਜਿਹੜੇ ਬਿਨਾਂ ਕਾਗਜ਼ਾਂ ਤੋਂ ਟ੍ਰਿਪਲ ਸਵਾਰੀ ਜਾਂ ਛੋਟੇ ਬੱਚੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਉਹਨਾਂ ਦੇ, ਜਾਂ ਜਿਨ੍ਹਾਂ ਦੇ ਮੋਟਰਸਾਈਕਲ ਦੇ ਜਾਂ ਕਾਰਾਂ ਦੇ ਨੰਬਰ ਨਹੀਂ ਹੈਗੇ, ਉਹਨਾਂ ਦੇ ਚਲਾਨ ਕੱਟਣ ਲਈ ਇਹ ਨਾਕਾ ਲਾਇਆ ਵਾ।
ਤੁਹਾਡੇ ਕੋਲ ਨਵੀਂ ਤਕਨੀਕ ਆਈ ਹੈ ਕਿ ਜਿਹੜੇ ਮੌਕੇ ਤੇ ਹੀ ਅੱਜ ਕੱਲ੍ਹ ਆਨਲਾਈਨ ਚਲਾਨ ਦੇ ਰਹੇ ਹੋ ਤੁਸੀਂ, ਮੌਕੇ ਤੇ ਵੀ ਹੋ ਰਹੇ ਨੇ ਉਹ?
ਹੂੰ ਹੂੰ ਹਾਂ, ਜਿਹੜੇ ਤੁਹਾਨੂੰ ਦੱਸਿਆ ਨਾ ਹੁਣੇ ਟਿੱਪਰਾਂ ਦੇ, ਬੇਨਤੀ ਕੀਤੀ ਮੈਂ ਤੁਹਾਨੂੰ ਵੀ ਟਿੱਪਰਾਂ ਦੇ ਜਿਹੜੇ ਹੋਏ ਆ ਉਹ ਆਨਲਾਈਨ ਚਲਾਨ ਹੋਏ ਆ, ਵੀਹ ਵੀਹ ਹਜ਼ਾਰ ਰੁਪਏ ਜੁਰਮਾਨਾ ਪਾਇਆ।
ਜਿਹੜਾ ਨਾਕਾ ਲੱਗਾ ਹੈ, ਕਿਹੜੇ ਅਹ, ਜਿਹੜੇ ਅਹ, ਜਾਣਕਾਰੀ 'ਚ ਲੱਗਿਆ ਹੈਗਾ?
ਇਹ ਇਸ ਤਰ੍ਹਾਂ ਹੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਮਨਿੰਦਰਪਾਲ ਸਿੰਘ ਆਈਪੀਐਸ, ਉਹਨਾਂ ਦੇ ਹਦਾਇਤਾਂ ਨਾਲ ਲੱਗਾ ਜੀ। ਜਿਹੜੇ ਬਿਨਾਂ ਕਾਗਜ਼ਾਂ ਤੋਂ ਟ੍ਰਿਪਲ ਸਵਾਰੀ ਜਾਂ ਛੋਟੇ ਬੱਚੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਉਹਨਾਂ ਦੇ, ਜਾਂ ਜਿਨ੍ਹਾਂ ਦੇ ਮੋਟਰਸਾਈਕਲ ਦੇ ਜਾਂ ਕਾਰਾਂ ਦੇ ਨੰਬਰ ਨਹੀਂ ਹੈਗੇ, ਉਹਨਾਂ ਦੇ ਚਲਾਨ ਕੱਟਣ ਲਈ ਇਹ ਨਾਕਾ ਲਾਇਆ ਵਾ ਤੇ ਵੱਧ ਤੋਂ ਵੱਧ ਅਸੀਂ ਚਲਾਨ ਕਰ ਰਹੇ ਹਾਂ।
ਸਰ, ਜਿਹੜਾ ਅਨਨੋਨ ਨੰਬਰ, ਬਿਨਾਂ ਨੰਬਰ ਪਲੇਟਾਂ ਤੋਂ, ਜਿੱਦਾਂ ਵੱਡੇ ਵਹੀਕਲ ਵੀ ਹੈਗੇ, ਜਿਹੜਾ ਟਿੱਪਰ ਹੀ ਲਾ ਲਓ, ਰੇਤ ਦੇ ਭਰੇ ਹੁੰਦੇ, ਪਿੱਛੇ ਨੰਬਰ ਪਲੇਟ ਨਹੀਂ ਹੁੰਦੀ, ਅੱਗੇ ਇੱਕ ਜਾਣਕਾਰੀ ਦੀ ਬਸ ਲਾਈ ਹੁੰਦੀ ਹੈ ਕਿ ਮਤਲਬ ਪੁਲਿਸ ਤੋਂ ਬਚਣ ਦੀ, ਇਹ ਕੀ ਚੇਤਾਵਨੀ ਤੁਹਾਡੇ ਵੱਲੋਂ?
ਉਹ ਅਸੀਂ ਹੁਣ ਪਿੱਛੇ ਸਾਰਿਆਂ ਨੂੰ ਵੀਹ ਵੀਹ ਹਜ਼ਾਰ ਜੁਰਮਾਨਾ ਕੀਤਾ ਤਿੰਨਾਂ ਟਿੱਪਰਾਂ ਨੂੰ ਜਿਹਨਾਂ ਪਿੱਛੇ ਨੰਬਰ ਨਹੀਂ ਹੈਗੇ। ਉਹਦੇ ਵਿੱਚ ਜੇਕਰ ਕਿਸੇ ਉਹ ਕਾਗਜ਼ ਨਹੀਂ ਹੈਗਾ, ਫਿਰ ਉਹਨੂੰ ਇੰਪਾਊਂਡ ਵੀ ਕਰ ਦਿੰਦੇ ਆ ਥਾਣੇ। ਹਾਂਜੀ, ਇਹ ਉਹ ਉਹਨਾਂ ਤੇ ਵੀ ਕਾਰਵਾਈ ਚੱਲ ਰਹੀ ਹੈ ਸਾਡੀ। ਬਿਨਾਂ ਨੰਬਰੋਂ ਕੋਈ ਵੀ ਹੈਗਾ ਵਾ, ਚਾਹੇ ਮੋਟਰਸਾਈਕਲ ਹੈ ਚਾਹੇ ਸਕੂਟਰ ਆ, ਅਗਰ ਉਹਦੇ ਕੋਲ ਕਾਗਜ਼ ਨਹੀਂ ਹੈਗਾ ਕੋਈ ਤੇ ਫਿਰ ਉਹ ਬਾਉਂਡ ਹੁੰਦਾ, ਨਹੀਂ ਤੇ ਉਹਨੂੰ ਅਸੀਂ ਵੱਧ ਤੋਂ ਵੱਧ ਜੁਰਮਾਨਾ ਜਿੰਨਾ ਬਣਦਾ ਉਹ ਕਰਦੇ ਹਾਂ।
ਇੱਕ ਤੁਹਾਡੇ ਕੋਲ ਨਵੀਂ ਤਕਨੀਕ ਆਈ ਹੈ ਕਿ ਜਿਹੜੇ ਮੌਕੇ ਤੇ ਹੀ ਅੱਜ ਕੱਲ੍ਹ ਆਨਲਾਈਨ ਚਲਾਨ ਦੇ ਰਹੇ ਹੋ ਤੁਸੀਂ, ਮੌਕੇ ਤੇ ਵੀ ਹੋ ਰਹੇ ਨੇ ਉਹ?
ਹੂੰ ਹੂੰ ਹਾਂ, ਜਿਹੜੇ ਤੁਹਾਨੂੰ ਦੱਸਿਆ ਨਾ ਹੁਣੇ ਟਿੱਪਰਾਂ ਦੇ, ਬੇਨਤੀ ਕੀਤੀ ਮੈਂ ਤੁਹਾਨੂੰ ਵੀ ਟਿੱਪਰਾਂ ਦੇ ਜਿਹੜੇ ਹੋਏ ਆ ਉਹ ਆਨਲਾਈਨ ਚਲਾਨ ਹੋਏ ਆ, ਵੀਹ ਵੀਹ ਹਜ਼ਾਰ ਰੁਪਏ ਜੁਰਮਾਨਾ ਪਾਇਆ।
ਇਹ ਰੂਟੀਨ ਦਾ ਹੀ ਨਾਕਾ ਹੈ ਜੀ?
ਸਾਰਾ ਰੂਟੀਨ ਦਾ ਹੀ ਜੀ, ਰੂਟੀਨ ਦਾ
ਰੂਟੀਨ ਦਾ ਹੀ। ਹੁਣ ਅੱਜ ਕਿੰਨੇ ਕੁ ਤੁਸੀਂ ਕਰ ਚੁੱਕੇ ਆ ਆਈਡੀਆ?
ਕਰ ਮੈਨੂੰ ਪੰਦਰਾਂ ਸੋਲਾਂ ਕਰ ਲਏ, ਅਜੇ ਹੋਰ ਕਰ ਰਹੇ ਆ, ਸ਼ਾਮ ਤੱਕ ਇੱਥੇ ਹੀ ਆ।
ਜਿਹੜੇ ਜਿੱਦਾਂ ਅਨਨੋਨ ਮੂੰਹ ਬੰਨ੍ਹ ਕੇ, ਫੇਸ ਬੰਨ੍ਹ ਕੇ, ਜਿਹੜਾ ਅਨਨੋਨ ਜਿਹੜੇ ਨੰਬਰ ਵਹੀਕਲ ਤੇ ਅਹ, ਜਿੱਦਾਂ ਵਾਰਦਾਤਾਂ ਵੀ ਸਾਹਮਣੇ ਆਉਂਦੀਆਂ ਕਹਿ ਸਕਦੇ ਆ ਹਨਾ, ਉਹ ਉਹਦੇ ਕਰਕੇ ਵੀ ਇਹ?
ਹਾਂ, ਉਹਨਾਂ ਕਰਕੇ ਆ ਇਹ, ਕਿਉਂਕਿ ਬਿਨਾਂ ਨੰਬਰੋਂ ਜ਼ਿਆਦਾ ਜਿਹੜੇ ਵਾਰਦਾਤ ਕਰਦੇ ਆ, ਇਸੇ ਕਰਕੇ ਕੋਈ ਬਿਨਾਂ ਨੰਬਰੋਂ ਅਸੀਂ ਕੋਈ ਵੀ ਨਹੀਂ ਜਾਣ ਦੇਣ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.